ਅੱਜ ਆਵਾਜ਼ ਕੌਮ ਤੇ ਸਮੂਹ ਸਿੱਖ ਜਥੇਬੰਦੀਆਂ ਜਿਹਦੇ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਪਿੰਡਰਾਵਾਲਾ ਅਕਾਲੀ ਦਲ ਅੰਮ੍ਰਿਤਸਰ ਤੋਂ ਲੋਕ ਇਨਸਾਫ ਪਾਰਟੀ ਤੋਂ ਹੋਰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਤੋਂ ਇੱਥੇ ਸਾਰੇ ਨਮਾਇंदे ਪਹੁੰਚੇ ਆ ਅੱਜ ਅਸੀਂ ਭਾਈ ਸੰਦੀਪ ਸਿੰਘ ਸੰਨੀ ਜਿਨ੍ਹਾਂ ਤੇ ਪਿਛਲੇ ਦਿਨੀ ਪਟਿਆਲਾ ਜੇਲ੍ਹ ਦੇ ਵਿੱਚ ਸਾਦੀਸ਼ ਵਾਸ ਸੋਨਾ ਤੇ ਇੱਕ ਹਮਲਾ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਜੇਲ੍ਹ ਦਾ ਪ੍ਰਸ਼ਾਸਨ ਸੀ ਉਹਨਾਂ ਨੇ ਉਹਨਾਂ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਉਹਦੇ ਸਬੰਧ ਵਿੱਚ ਅਸੀਂ ਸ਼੍ਰੀ ਕਾਲਤਕ ਸਾਹਿਬ ਤੇ ਅਰਦਾਸ ਕਰਨ ਆਏ ਸੀਗੇ ਸਾਰਿਆਂ ਨੇ ਮਿਲ ਕੇ ਅਸੀਂ ਅਰਦਾਸ ਕੀਤੀ ਆ ਗੁਰੂ ਮਹਾਰਾਜ ਉਹਨਾਂ ਤੇ ਕਿਰਪਾ ਕਰਨ ਉਹਨਾਂ ਨੂੰ ਸਿਹਤ ਜਾਬੀ ਬਖਸ਼ਣ ਕਿਉਂਕਿ ਭਾਰੀ ਤਸ਼ੱਦਦ ਤੋਂ ਬਾਅਦ ਉਹਨਾਂ ਨੂੰ ਜਿੱਦਾਂ ਦੀ ਇੱਕ ਮੈਡੀਕਲ ਸਹਾਇਤਾ ਚਾਹੀਦੀ ਸੀ ਉਹ ਨਹੀਂ ਦਿੱਤੀ ਗਈ ਤੇ ਉਹ ਇਹ ਜਿਹੜਾ ਸਾਰਾ ਵਾਕਿਆ ਵਾਪਰਿਆ ਇਹਦੇ ਨਾਲ ਜਿਹੜੀ ਸਟੇਟ ਦੀ ਇੱਕ ਪਾਲਸੀ ਆ ਜਿਹੜੀ ਸਿੱਖਾਂ ਨੂੰ ਲੈ ਕੇ ਸਮਝ ਆ ਉਹ ਬੜੀ ਸਪਸ਼ਟ ਹੋਈ ਆ ਤੇ ਅਸੀਂ ਅੱਜ ਅਸੀਂ ਅਰਦਾਸ ਕੀਤੀ ਆ ਮਹਾਰਾਜ ਅੱਗੇ ਕਿ ਉਹਨਾਂ ਨੂੰ ਜਿਹੜੀ ਆ ਗੁਰੂ ਸਾਹਿਬ ਉਹਨਾਂ ਨੂੰ ਤੰਦਰੁਸਤ ਤੰਦਰੁਸਤੀ ਜਿਹੜੀ ਉਹ ਵਾਪਰਣ ਤੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਜਿਹੜਾ ਵੀ ਜੇਲ੍ਹ ਦੇ ਵਿੱਚ ਵਾਕਿਆ ਵਾਪਰਿਆ ਆ ਉਹ ਇੱਕ ਸਾਜੀ ਸੀ ਪਾਈ ਸੰਨੀ ਦੇ ਉੱਤੇ ਉਹ ਇੱਕ ਹਮਲਾ ਸੀ ਉਹਨੂੰ ਮਾਰਨ ਦੇ ਲਈ ਜਿਹੜਾ ਕਿ ਹੋਣਾ ਤੇ ਉਹ ਪੁੱਠਾ ਪੈ ਗਿਆ ਪਰ ਹਕੂਮਤ ਨੇ ਘੱਟ ਨਹੀਂ ਕੀਤੀ ਜਿਹੜਾ ਉੱਥੇ ਦਾ ਜੇਲ ਸੁਪਰਡੈਂਟ ਆ ਉਹ ਜ਼ਿੰਮੇਵਾਰ ਆ ਤੇ ਹੋਰ ਜਿਹੜੇ ਵਿੱਚ ਜਿਹੜੇ ਉੱਚ ਧਾਰੀ ਆ ਉਹ ਇਹਦੇ ਵਿੱਚ ਜ਼ਿੰਮੇਵਾਰ ਜਿਨ੍ਹਾਂ ਨੇ ਇਹ ਸਾਰੀ ਸਾਜ਼ਿਸ਼ ਰਚੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਗੂ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਗੂ ਅੱਜ ਅਸੀਂ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਦੇ ਪਾਤਰ ਭਾਈ ਸੰਦੀਪ ਸਿੰਘ ਸੰਨੀ ਦੇ ਚੜ੍ਹਦੀ ਕਲਾ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਨ ਦੇ ਲਈ ਸਾਰੀਆਂ ਦਿੱਤੇ ਬੰਦੀਆਂ ਜਿਹੜੀਆਂ ਇਕੱਤਰ ਹੋ ਕੇ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਆ ਜਿਹੜੀਆਂ ਸਰਕਾਰਾਂ ਅੱਜ ਹੈ ਕੱਲ ਨਹੀਂ ਸਾਨੂੰ ਉਹਨਾਂ ਦਾ ਪਤਾ ਹੈ ਕਿ ਉਹ ਸਿੱਖਾਂ ਦੇ ਨਾਲ ਕਿਹੋ ਜਿਹਾ ਵਰਤਾਵਰ ਕਰਦੀਆਂ ਪਈਆਂ ਪਰ ਜਿਹੜੀ ਸੱਚੀ ਸਰਕਾਰ ਆ ਤੇ ਸਦੀਵੀ ਉਹਦੇ ਚਰਨਾਚਰਜ ਬੇਨਤੀ ਕੀਤੀ ਆ ਕਿ ਉਹ ਸਯੋਧੇ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ ਉਨੇ ਇਤਿਹਾਸ ਦੁਹਰਾਇਆ ਆ ਇੱਕ ਵਾਰੀ ਦਿੱਲੀ ਤਖਤ ਦੇ ਉੱਤੇ ਗੂੰਜ ਗੂੰਜੀ ਸੀ ਜਦੋਂ ਭਾਈ ਜਗਤਾਰ ਸਿੰਘ ਹਵਾਰਾ ਨੇ ਚੜ ਕੇ ਇਹਦੇ ਇੱਕ ਥੱਪੜ ਜੜਿਆ ਸੀ ਤੇ ਉਦਾਂ ਹੀ ਇਸ ਵਾਰ ਸਰਕਾਰ ਨੇ ਆਪਣੇ ਕਰਿੰਦੇ ਜਿਹੜੇ ਸੀ ਉਹਨਾਂ ਦੇ ਜ਼ਰੀਏ ਭਾਈ ਸੰਦੀਪ ਸਿੰਘ ਸਣੀ ਦੇ ਉੱਤੇ ਅਟੈਕ ਕਰਵਾਉਣ ਦੀ ਉਹਨੂੰ ਚੋਟ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਉਸ ਯੋਧੇ ਨੇ ਕੌਮ ਦੀ ਲਾਜ ਰੱਖੀ ਆ ਔਰ ਦੁਹਰੀ ਵਾਰ ਰੱਖੀ ਆ ਪਹਿਲਾਂ ਜੋ ਕੌਮ ਦੇ ਖਿਲਾਫ ਬਹੁਤ ਗੰਦਾ ਭੱਦਾ ਬਕਵਾਸ ਕਰਦਾ ਸੀ ਸੂਰੀ ਉਹਨੂੰ ਗੱਡੀ ਚਾੜਿਆ ਉਸ ਤੋਂ ਬਾਅਦ ਜਿਹੜੇ ਆਪਣੇ ਆਪ ਨੂੰ ਅਤ ਹੰਕਾਰ ਦੇ ਰੂਪ ਦੇ ਵਿੱਚ ਇਹ ਕਹਿੰਦੇ ਸੀ ਕਿ ਤੁਸੀਂ ਸੂਬਾ ਸਰਹੰਦ ਭੁੱਲ ਜਾਓਗੇ ਉਹਨੂੰ ਦੱਸਿਆ ਪਈ ਇਹਦੇ ਜਵਾਬ ਦੇ ਵਿੱਚ ਫਿਰ ਸਿੰਘ ਜਵਾਬ ਕਿੱਦਾਂ ਦਿੰਦੇ ਆ ਤੇ ਉਸ ਯੋਧੇ ਨੇ ਪੂਰੀ ਕੌਮ ਦੀ ਲਾਜ ਰੱਖੀ ਔਰ ਪੂਰੀ ਦੁਨੀਆ 'ਚ ਸਾਡੀ ਕੌਮ ਦਾ ਸਿਰ ਉੱਚਾ ਕੀਤਾ ਆ ਅਸੀਂ ਗੁਰੂ ਚਰਨਾ ਚ ਇਹ ਅਰਦਾਸ ਬੇਨਤੀ ਕਰਦੇ ਆ ਕਿ ਉਹਨੂੰ ਹਮੇਸ਼ਾ ਇਸ ਤਰੀਕੇ ਦੇ ਨਾਲੀ ਚੜ੍ਹਦੀ ਕਲਾ 'ਚ ਰੱਖਣ ਤੇ ਇਦਾਂ ਯੋਧਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਅਸਤੇ ਜਿਹੜੀ ਸਿਹਤ ਦੀ ਤੰਦਰੁਸਤੀ ਅਸੀਂ ਚੜ੍ਹਦੀ ਗੱਲਾ ਦੀ ਅਰਦਾਸ ਕੀਤੀ ਮੈਂ ਸਾਰੀਆਂ ਸੰਗਤਾਂ ਆਈਆਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਸਾਰੇ ਸਮੂੱਚੀ ਖਾਲਸਾ ਪੰਥ ਨੂੰ ਸਮੂੱਚੀ ਸਾਰੀ ਸੰਗਤ ਨੂੰ ਗੁਰੂ ਨਾਨਕ ਲਾ ਵੇਲ ਸੰਗਤ ਨੂੰ ਸਾਰੇ ਨੂੰ ਬੇਨਤੀ ਕਰਦਾ ਮੈਂ ਕਿ ਭਾਈ ਸੰਦੀਪ ਸਿੰਘ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ ਤਾਂ ਜੋ ਉਹਨਾਂ ਤੋਂ ਜਿਹੜੀਆਂ ਜੇਲ੍ਹ ਦੀ ਮੁਸ਼ਕਲ ਆ ਰਹੀਆਂ ਨੇ ਜਾਂ ਉਹਨਾਂ ਦੇ ਕੇਸ ਦੇ ਵਿੱਚ ਮੁਸ਼ਕਲ ਆ ਰਹੀਆਂ ਨੇ ਸਾਰੇ ਪੰਥ ਦੇ ਸਹਿਯੋਗ ਨਾਲ ਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੱਲ ਕਰ ਸਕਦੇ ਆ ਸਾਰੀ ਪੰਥ ਅੱਗੇ ਸਾਰੀ ਸਮਝੀ ਬਰਨਣੇ ਗਲਾਣੇ ਵਾਲੇ ਸੰਗਤ ਅੱਗੇ ਇਹ ਬੇਨਤੀ ਹੈ ਕਿ ਭਾਈ ਸੰਦੀਪ ਸਿੰਘ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ ਤਾਂ ਜੋ ਜਿਹੜੀਆਂ ਵੀ ਰਾਜ ਨੂੰ ਮੁਸ਼ਕਲ ਆ ਰਹੀਆਂ ਜਿਸ ਤਰ੍ਹਾਂ ਕਿ ਹੁਣ ਆਪਾਂ ਉਹਨਾਂ ਦੇ ਪਰਚੇ ਕਰਾਉਣੇ ਨੇ ਕ੍ਰੋਸ ਕੇਸ ਜਿਹੜਾ ਬਣਦਾ ਵਾ ਇਹਨਾਂ ਦੇ ਭਾਈ ਸੰਦੀਪ ਸਿੰਘ ਕੋਲ ਜਿਹਨਾਂ ਨੇ ਤਸ਼ੱਦਦ ਕੀਤਾ ਵਾ ਇਹ ਜੋ ਬੇਨਤੀ ਸਾਰੀ ਸੰਗਤ ਇਸ ਤਰ੍ਹਾਂ ਸਾਥ ਦੋ ਤਾਂ ਜੋ ਆਪਾਂ ਉਹਨਾਂ ਦੇ ਪਰਚੇ ਕਰਾ ਕਰਾ ਸਕੇ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਉੱਤੇ ਅਨੰਦ ਸ਼ਿਦਤ ਕੀਤਾ ਵਾ ਇਸ ਮਾਮਲੇ ਵਿੱਚ ਇੱਕ ਵਕੀਲਾ ਤੇ ਵੀ ਦਬਾਅ ਪਾਇਆ ਜਾ ਰਿਹਾ ਹੈ ਵਕੀਲਾ ਤੇ ਦਬਾਅ ਪਾਇਆ ਜਾ ਰਿਹਾ ਕਿ ਕੇਸ ਨੂੰ ਲੈ ਕੇ ਕੇਸ ਦੀ ਪੈਰਵਾਈ ਨੂੰ ਲੈ ਕੇ ਤੇ ਪਿੱਛੇ ਹਟੋ ਪਰਿਵਾਰ ਤੇ ਵੀ ਦਬਾਅ ਪਾਇਆ ਜਾ ਰਿਹਾ ਪਰਿਵਾਰ ਨੂੰ ਕਾਫੀ ਥ੍ਰੈਟ ਵੀ ਆ ਰਹੇ ਨੇ ਜੈਸੇ ਤੇ ਪੂਰੀ ਜਾਣਕਾਰੀ ਆਪਾਂ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਦੇ ਚੁੱਕੇ ਆ ਕਿ ਪਰਿਵਾਰ ਨੂੰ ਥ੍ਰੈਟ ਵੀ ਆ ਰਹੇ ਨੇ ਤੇ ਸਾਡੇ ਵਕੀਲ ਜ਼ਬਾਨ ਨੇ ਉਹਨਾਂ ਨੇ ਪ੍ਰੈਸ਼ਰ ਪਾਇਆ ਜਾ ਰਿਹਾ ਤੁਸੀਂ ਕੇਸ ਤੋਂ ਪਿੱਛੇ ਹਟੋ